ਪਟਿਆਲੇ ਦੇ ਰਾਜੇ ਤੇ ਉਹਨਾਂ ਦੇ ਸ਼ੌਂਕ। ਭਾਰਤ ਦੇਸ਼ ਦੀ ਪਹਿਲੀ ਕਾਰ ਜਿਹੜੀ ਆ, ਉਹ ਪਟਿਆਲੇ ਦੇ ਰਾਜੇ ਰਜਿੰਦਰ ਸਿੰਘ ਵੱਲੋਂ ਖਰੀਦੀ ਜਾਂਦੀ ਆ ਤੇ ਇਹ ਕਾਰ ਉਹਨਾਂ ਨੇ ਇੰਗਲੈਂਡ ਤੋਂ ਮੰਗਵਾਈ ਸੀ। ਇਸ ਤੋਂ ਇਲਾਵਾ ਮਹਾਰਾਜਾ ਨੇ ਸ਼ਿਮਲੇ ਦੇ ਕੋਲ ਚਹਿਲ ਦੇ ਵਿੱਚ ਇੱਕ ਪੂਰੇ ਵੱਡੇ ਪਹਾੜ ਨੂੰ ਕਟਵਾ ਕੇ ਦੁਨੀਆ ਦੀ ਸਭ ਤੋਂ ਉੱਚੀ ਕ੍ਰਿਕਟ ਗਰਾਊਂਡ ਬਣਵਾਈ ਸੀ। ਤੇ ਜੇਕਰ ਹੁਣ ਮੈਂ ਗੱਲ ਕਰਾਂ ਉਹਨਾਂ ਦੇ ਅੱਗੇ ਪੁੱਤਰ ਮਹਾਰਾਜਾ ਭੁਪਿੰਦਰ ਸਿੰਘ ਦੀ, ਤਾਂ ਭਾਰਤ ਦੇਸ਼ ਦਾ ਸਭ ਤੋਂ ਪਹਿਲਾ ਪ੍ਰਾਈਵੇਟ ਜੈਟ ਮਹਾਰਾਜਾ ਭੁਪਿੰਦਰ ਕੋਲ ਸੀ ਤੇ ਇਹਦੇ ਵਾਸਤੇ ਉਹਨਾਂ ਨੇ ਇੱਕ ਸਪੈਸ਼ਲ ਰਨਵੇ ਵੀ ਬਣਾਇਆ ਸੀ ਤੇ ਇਸ ਜਹਾਜ਼ ਨੂੰ ਚਲਾਉਣ ਵਾਸਤੇ, ਜੈਟ ਨੂੰ ਚਲਾਉਣ ਵਾਸਤੇ ਉਹਨਾਂ ਵੱਲੋਂ ਇੱਕ ਵਿਦੇਸ਼ੀ ਪਾਇਲਟ ਵੀ ਹਾਇਰ ਕੀਤਾ ਗਿਆ ਸੀ, ਜਿਹਨੂੰ ਮੋਟੀ ਤਨਖਾਹ ਦਿੱਤੀ ਜਾਂਦੀ ਸੀ। ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਆਪਣੀ ਸਵਾਰੀ ਵਾਸਤੇ ਸ਼ੁੱਧ ਚਾਂਦੀ ਦੀ ਇੱਕ ਬੱਗੀ ਤਿਆਰ ਕਰਵਾਈ ਜਾਂਦੀ ਆ, ਜਿਹਨੂੰ ਅੱਜ ਵੀ ਕਿਲ੍ਹਾ ਮੁਬਾਰਕ ਦੇ ਵਿੱਚ ਦੇਖਿਆ ਜਾ ਸਕਦਾ ਹੈ। ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਇੱਕ ਪਟਿਆਲਾ ਨੈਕਲਸ ਤਿਆਰ ਕਰਵਾਇਆ ਗਿਆ ਸੀ, ਜੋ ਕਿ ਉਹਨਾਂ ਨੇ ਕਾਰਟੀਅਰ ਕੰਪਨੀ ਕੋਲੋਂ ਤਿਆਰ ਕਰਵਾਇਆ ਸੀ ਤੇ ਇਹਦੀ ਜੇਕਰ ਕੀਮਤ ਦੀ ਗੱਲ ਕਰਾਂ ਤਾਂ ਉਹ ਆ ਇੱਕੀ ਬਿਲੀਅਨ ਡਾਲਰ, ਯਾਨੀ ਕਿ ਇੱਕੀ ਹਜ਼ਾਰ ਕਰੋੜ ਰੁਪਈਆ। ਮਹਾਰਾਜਾ ਭੁਪਿੰਦਰ ਸਿੰਘ ਜੀ ਦੀਆਂ ਦਸ ਮੁੱਖ ਰਾਣੀਆਂ ਤੇ ਸਾਢੇ ਤਿੰਨ ਸੌ ਤੋਂ ਉੱਪਰ ਉਪ ਰਾਣੀਆਂ ਸਨ ਤੇ ਉਹਨਾਂ ਦੇ ਦੋ ਦਿਨ ਦੇ ਨਾਸ਼ਤੇ ਦਾ ਖਰਚਾ ਜਿਹੜਾ ਵਾ, ਉਹ ਪੰਜਾਹ ਹਜ਼ਾਰ ਤੋਂ ਉੱਪਰ ਦਾ ਸੀ, ਕਿਉਂਕਿ ਮਹਾਰਾਜਾ ਰੂਸ ਦੇ ਵਿੱਚ ਮਿਲਣ ਵਾਲੇ ਇੱਕ ਸਪੈਸ਼ਲ ਪੰਛੀ ਦਾ ਦਿਮਾਗ ਖਾਂਦੇ ਸਨ ਨਾਸ਼ਤੇ ਦੇ ਵਿੱਚ। ਅੱਜ ਜੋ ਆਪਾਂ ਕ੍ਰਿਕਟ ਬੋਰਡ ਦੇਖਦੇ ਹਾਂ, B C C I, ਇਹ ਵੀ ਪਟਿਆਲਾ ਰਿਆਸਤ ਦੀ ਮਦਦ ਦੇ ਨਾਲ ਹੀ ਬਣਿਆ ਸੀ। ਮਹਾਰਾਜਾ ਭੁਪਿੰਦਰ ਸਿੰਘ ਜੀ ਦੇ ਬੇਟੇ ਯਾਦਵਿੰਦਰ ਸਿੰਘ ਚਾਹ ਦੇ ਨਾਲ ਜੋ ਬਿਸਕੁਟ ਖਾਂਦੇ ਸਨ ਨਾ, ਉਹ ਸਪੈਸ਼ਲ ਲੰਡਨ ਤੋਂ ਮੰਗਾਏ ਜਾਂਦੇ ਸੀ ਜਹਾਜ਼ ਰਾਹੀਂ ਤੇ ਮਹੀਨੇ 'ਚ ਦੋ ਵਾਰ ਮੰਗਾਏ ਜਾਂਦੇ ਸਨ। ਇਸ ਤੋਂ ਇਲਾਵਾ ਜੇਕਰ ਤੁਸੀਂ ਪਟਿਆਲਾ ਰਿਆਸਤ ਤੇ ਉੱਥੋਂ ਦੇ ਮਹਾਰਾਜਾ ਦੇ ਉੱਪਰ ਹੋਰ ਵੀ ਇੰਟਰਸਟਿੰਗ ਫੈਕਟਸ ਤੇ ਉਹਨਾਂ ਬਾਰੇ ਹੋਰ ਜਾਣਕਾਰੀ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟਾਂ ਦੇ ਵਿੱਚ ਪਟਿਆਲਾ ਰਿਆਸਤ ਲਿਖ ਦਿਓ। ਮੈਂ ਜਲਦੀ ਤੋਂ ਜਲਦੀ ਇੱਕ ਪੂਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਊਂਗਾ।